ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਆਪਾਂ ਕੀ ਕਰ ਰਹੇ ਹਾਂ, ਝੋਨੇ ਦੇ ਵਿੱਚ ਕਈ ਕਿਸਾਨ ਵੀਰ ਡੀਏਪੀ ਪਾ ਰਹੇ ਆ, ਤਾਂ ਉਹ ਡੀਏਪੀ ਜਦੋਂ ਕਈ 10ਵੇਂ ਦਿਨ ਪਾ ਰਿਹਾ ਡੀਏਪੀ, ਕੋਈ ਝੋਨੇ ਤੋਂ ਪਹਿਲਾਂ ਪਾ ਰਿਹਾ, ਤਾਂ ਉਹ ਕੀ ਚੀਜ਼ ਹੈ, ਮੰਨ ਲਓ ਜ਼ਿੰਕ ਵੀ ਪਾਣੀ ਹੁੰਦੀ ਆਪਾਂ, ਤਾਂ ਜਿਹੜੀ ਆਪਾਂ 33 ਜਾਂ 21% ਜ਼ਿੰਕ ਹੈ, ਉਹ ਡੀਏਪੀ ਦਾ ਗੈਪ ਬਹੁਤ ਜ਼ਿਆਦਾ ਚਾਹੀਦਾ ਹੈ। ਫਿਰ ਵੀ ਅਸੀਂ ਕਹਿ ਦਿੰਦੇ ਹਾਂ ਵੀ ਚਲੋ 10 ਦਿਨ ਦਾ ਰੱਖ ਲਓ, ਪਰ 10 ਦਿਨ ਦਾ ਵੀ ਜਿਹੜਾ ਗੈਪ ਹੈ ਘੱਟ ਹੈ। ਤੇ ਇਸ ਕਰਕੇ ਵੀਰੋ, ਜਿਹੜੀ ਜ਼ਿੰਕ ਹੈ ਤੁਸੀਂ ਡੀਏਪੀ ਪਾ ਕੇ ਹਟਿਓ, ਜ਼ਿੰਕ ਵੀ ਪਾਣੀ ਹੈ, ਤਾਂ ਤੁਸੀਂ ਮੇਰੀ ਬੇਨਤੀ ਹੈ ਕਿੱਲੇ 2 ਕਿੱਲੇ 'ਚ ਤੁਸੀਂ 39.5% ਵਾਲੀ ਜ਼ਿੰਕ ਹੈ ਜਿਹੜੀ ਲਿਕੁਇਡ ਜ਼ਿੰਕ, ਇਹ ਤੁਸੀਂ ਵਰਤ ਸਕਦੇ ਹੋ। ਇਹ ਹੈ ਲੀਟਰ 'ਚ, ਪਰ ਇਹਦਾ ਵਜ਼ਨ 1.75 ਕਿਲੋ ਹੈ, ਵੀ ਇਹ ਜ਼ਬਰਦਸਤ ਕੰਮ ਕਰੂਗੀ। ਮੇਰੀ ਬੇਨਤੀ ਹੈ ਵੀ ਕਿੱਲੇ 2 ਕਿੱਲੇ 'ਚ ਇਹਦਾ ਡੀਏਪੀ ਨਾਲ ਕੋਈ ਮਤਲਬ ਨਹੀਂ, ਚਾਹੇ ਡੀਏਪੀ ਨਾਲ ਵੀ ਆਪਾਂ ਮਿਕਸ ਕਰਕੇ ਪਾ ਸਕਦੇ ਹਾਂ। 33-21% ਦਾ ਜ਼ਰੂਰ ਹੈ ਵੀ ਆਪਾਂ ਡੀਏਪੀ ਦਾ ਗੈਪ ਰੱਖਣਾ ਹੁੰਦਾ, ਪਰ ਠੀਕ ਹੈ ਵੀ ਗੈਪ ਬਹੁਤ ਚਾਹੀਦਾ ਹੁੰਦਾ, ਪਰ ਠੀਕ ਹੈ ਵੀ ਅਸੀਂ ਕਹਿ ਦਿੰਦੇ ਹਾਂ ਵੀ 10-15 ਦਿਨਾਂ ਦਾ ਗੈਪ ਰੱਖੋ, ਪਰ ਉਹ ਵੀ ਘੱਟ ਹੁੰਦਾ। ਤਾਂ ਜਿਹੜੀ ਲਿਕੁਇਡ ਜ਼ਿੰਕ ਹੈ ਇਹ ਆਪਾਂ ਚਾਹੇ ਆਪਾਂ ਡੀਏਪੀ ਨਾਲ ਵੀ ਮਿਲਾ ਕੇ ਛਿੱਟਾ ਦੇ ਸਕਦੇ ਹਾਂ। ਲਿਕੁਇਡ ਜ਼ਿੰਕ ਨੂੰ ਆਪਾਂ ਡੀਏਪੀ ਨਾਲ ਵੀ ਤੇ ਯੂਰੀਆ ਨਾਲ ਵੀ ਮਿਕਸ ਕਰਕੇ ਛਿੱਟਾ ਦੇ ਸਕਦੇ ਹਾਂ, ਕਿਉਂਕਿ 33 ਦੇ ਕਈ ਕੰਪਨੀਆਂ ਦੇ ਸੈਂਪਲ ਫੇਲ ਹੋਣ ਕਰਕੇ ਕੁਛ 21% ਦੇ ਤਾਂ ਉਹ ਘੱਟ ਕੰਮ ਕਰ ਰਹੀਆਂ, ਕੁਛ ਡੀਏਪੀ ਪਾਈ ਹੁੰਦੀ ਹੈ ਤਾਂ ਉਹ ਜਮਾਂ ਹੀ ਘੱਟ ਕੰਮ ਕਰਦੇ ਆ। ਇਸ ਕਰਕੇ ਮੇਰੀ ਬੇਨਤੀ ਹੈ ਤੁਸੀਂ ਜਿਹੜੀ ਲਿਕੁਇਡ ਜ਼ਿੰਕ ਹੈ ਇਹ ਵਰਤੋ, ਕਿੱਲੇ 2 ਕਿੱਲੇ 'ਚ ਵਰਤ ਕੇ ਦੇਖੋ, ਤੁਹਾਡੇ ਉੱਤੇ ਜ਼ਿੰਕ ਦੀ ਡੈਫੀਨੇਸ਼ਨ ਨਹੀਂ ਆਊਗੀ। ਤੇ ਇੱਕ ਕਿਸਾਨ ਵੀਰੋ, ਜਿਵੇਂ ਕੋਈ ਵੀ ਝੋਨੇ ਕਈ ਫੋਨ ਆ ਰਹੇ ਆ ਜਾਂ ਕਈ ਜਿਵੇਂ ਗਰਮੀ ਪੈ ਰਹੀ ਸੀਗੀ, ਚਲੋ ਕਈ ਇਲਾਕਿਆਂ 'ਚ ਮੀਂਹ ਪੈ ਗਿਆ ਤਾਂ ਝੋਨੇ ਅੜੇ ਜਿਹੇ ਪਏ ਸੀ, ਚੱਲ ਨਹੀਂ ਰਹੇ। ਉਹ ਕਿਸਾਨ ਵੀਰੋ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਵੀ ਕਲੀ ਤੇ ਸਲਫਰ ਜ਼ਰੂਰ ਪਾਓ। ਉਹਦੇ ਤੁਹਾਨੂੰ ਫਾਇਦੇ ਵੀ ਦੱਸੇ ਵੀ ਇਹ ਪੀਐਚ ਲੈਵਲ ਠੀਕ ਕਰਦੀ ਹੈ, ਜੜ ਸਾਫ਼ ਕਰਦੀ ਹੈ, ਫੰਗੀਸਾਈਡ ਦਾ ਵੀ ਕੰਮ ਕਰਦੀ ਹੈ। ਆਪਣੇ ਪ੍ਰੋਫਿਟ ਹਰਿਆਲੀ ਜਿਹੜੀ ਆਪਾਂ ਜੈਸ਼ੀਲ ਕੰਪਨੀ ਦੀ ਹਰਿਆਲੀ ਜਾਂ ਪ੍ਰੋਫਿਟ ਹੀ ਵਰਤੋ, ਤੇ ਨਾਲ 10 ਕਿਲੋ ਚੂਨਾ ਕਲੀ, ਤੇ ਜ਼ਿਆਦਾ ਅੜਿਆ ਪਿਆ ਝੋਨਾ 4 ਕਿਲੋ ਪ੍ਰੋਫਿਟ ਜਾਂ ਹਰਿਆਲੀ, ਤੇ ਜੇ ਨਾਰਮਲ ਪਾਣੀ ਹੈ ਤਾਂ 3 ਕਿਲੋ ਪਾਓ। ਤੇ ਇਸ ਕਰਕੇ ਵੀਰੋ ਵੀ ਕਲੀ ਤੇ ਸਲਫਰ ਜਿੱਥੇ ਅੜਿਆ ਪਿਆ ਝੋਨਾ ਉੱਥੇ ਜ਼ਰੂਰ ਪਾਓ, ਜਿੱਥੇ ਠੀਕ ਵੀ ਖੜਾ ਝੋਨਾ ਤਾਂ 3 ਕਿਲੋ ਹੁੰਦੀ ਹੈ। 3 ਕਿਲੋ ਤੁਸੀਂ ਕਿੱਲੇ ਦੀ ਵਰਤ ਕੇ ਦੇਖੋ, ਉੱਥੇ ਝੋਨਾ ਤੁਹਾਡਾ ਅਲੱਗ ਹੀ ਖੜਾ ਹੋਊਗਾ, ਅਲੱਗ ਹੀ ਉਹਦੀ ਫੋਟ ਹੋਊਗੀ, ਅਲੱਗ ਹੀ ਕੱਚਾ ਖੜਾ ਹੋਊ, ਅਲੱਗ ਹੀ ਹਰਾਪਣ ਹੋਊ ਉਹਦਾ, ਵੀ ਬਹੁਤ ਵਧੀਆ ਝੋਨਾ ਖੜਾ ਹੋਊਗਾ ਜਿੱਥੇ ਤੁਸੀਂ ਨਾਰਮਲ ਵੀ ਪਾਉਂਦੇ ਹੋ। ਜਿਵੇਂ ਡੀਏਪੀ ਯੂਰੀਆ ਨੂੰ ਤੁਸੀਂ ਮੇਨ ਖੁਰਾਕ ਸਮਝਦੇ ਹੋ, ਪੋਟਾਸ ਨੂੰ ਲਾ ਲਓ, ਡੀਏਪੀ ਨੂੰ, ਯੂਰੀਆ ਨੂੰ, ਉਵੇਂ ਇੱਕ ਸਲਫਰ ਵੀ ਮੇਨ ਤੱਤ ਹੈ। ਤੇ ਜਿਵੇਂ ਕਿਸਾਨ ਵੀਰੋ ਕਲੀ ਸਲਫਰ ਤੁਹਾਨੂੰ ਦੱਸਿਆ, ਜਿੱਥੇ ਝੋਨਾ ਅੜਿਆ ਪਿਆ ਕਲੀ ਸਲਫਰ ਪਾ ਲਓ। ਜੇ ਫਿਰ ਮਾੜੀ ਮੋਟੀ ਕਸਰ ਰਹਿੰਦੀ ਹੈ, ਕਈ ਕਿਸਾਨ ਵੀਰ ਜ਼ਿੰਕ ਲੋਹਾ ਕਹਿ ਦਿੰਦੇ ਆ, ਤਾਂ ਤੁਸੀਂ ਮੇਰੀ ਬੇਨਤੀ ਹੈ ਵੀ ਤੁਸੀਂ ਆਹ ਨਿਊਟਰੀਮੈਕਸ ਆਸਥਾ 13 13 ਨਾਂ ਤੇ ਵੀ ਆਂਦਾ ਇਹ ਤੇ ਨਿਊਟਰੀਮੈਕਸ ਦੇ ਨਾਂ ਤੇ ਵੀ ਆਂਦਾ। ਦੋ ਇਹਦੇ ਬ੍ਰਾਂਡ ਹੈ, 13 13 ਜਾਂ ਨਿਊਟਰੀਮੈਕਸ, ਕੋਈ ਵੀ ਮਿਲ ਜੇ ਤੁਹਾਨੂੰ। ਤੇ ਇੱਕ ਜਵੈਲਿਕ ਐਸਿਡ, ਇਹ ਕਿਲੋ 3 ਕਿੱਲਿਆਂ 'ਚ, ਇਹ ਲੀਟਰ 3 ਕਿੱਲਿਆਂ 'ਚ, ਦੋਨਾਂ ਦੀ ਡੋਜ਼ 330 30 ਗ੍ਰਾਮ ਹੈ। ਨਾਲ ਕਿੱਲੇ ਦੀ 2 ਕਿਲੋ ਯੂਰੀਆ ਘੋਲ ਕੇ ਇਹਦੇ ਨਾਲ ਮਿਕਸ ਕਰ ਸਕਦੇ ਹੋ। ਤੇ ਚੰਗੀ ਪਾਣੀ ਜ਼ਿਆਦਾ ਲਾਣਾ, ਜਿਵੇਂ ਕਿੱਲੇ ਦਾ 125, 150 ਲੀਟਰ ਪਾਣੀ ਲਾਈਓ। ਜਿਹੜੀ ਦਵਾਈ ਥੱਲੇ ਜਾਊਗੀ, ਉਹ ਫੋਟ ਵੀ ਕਰਵਾਊਗੀ। ਜਦੋਂ ਤੁਸੀਂ ਇਹ ਸਪਰੇਅ ਕਰੋਗੇ ਤੇ ਤੁਹਾਡੀ ਜ਼ਬਰਦਸਤ ਫੋਟ ਹੋਊਗੀ। ਪਹਿਲਾਂ ਜਿੱਥੇ ਝੋਨੇ ਅੜੇ ਪਏ ਆ, ਕਲੀ ਸਲਫਰ ਪਾਓ ਤੇ ਉੱਪਰੋਂ ਆਹ ਸਪਰੇਅ ਕਰ ਦਿਓ ਆਪਣੇ ਜਵੈਲਿਕ ਐਸਿਡ ਕਿਸੇ ਵੀ ਕੰਪਨੀ ਦਾ, ਜਿੱਥੇ ਜਿਹੜਾ ਤੁਹਾਨੂੰ ਜੱਚਦਾ। ਤੇ ਆਹ ਨਿਊਟਰੀਮੈਕਸ, ਇਹਦੇ ਵਿੱਚ ਸਾਰੇ ਨਿਊਟਰੀਐਂਟ ਹੈਗੇ ਆ ਜਿਹੜੇ ਆਪਣੇ ਚਾਹੀਦੇ ਹੁੰਦੇ ਫਸਲ ਨੂੰ। ਤੇ ਜਿਵੇਂ ਨਿਊਟਰੀਮੈਕਸ ਤੇ ਆਸਥਾ 13 13 ਦੇ ਨਾਂ ਤੇ ਆਂਦਾ, ਨਿਊਟਰੀਮੈਕਸ ਦੇ ਨਾਂ ਤੇ ਵੀ ਆਂਦਾ, ਆਸਥਾ 13 13 ਤੇ ਵੀ। ਇਹ ਦੋਨਾਂ ਨੂੰ ਜਵੈਲਿਕ ਐਸਿਡ ਤੇ ਦੋਨੇ ਮਿਕਸ ਕਰਕੇ ਨਾਲ ਕਿੱਲੇ ਦੀ 2 ਕਿਲੋ ਯੂਰੀਆ ਤੇ ਸਪਰੇਅ ਕਰ ਦਿਓ, ਤੁਹਾਡੀ ਜ਼ਬਰਦਸਤ ਝੋਨੇ ਦੀ ਫੋਟ ਹੋਊਗੀ। ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ। ਇੱਕ ਹੋਰ ਕਿਸਾਨ ਵੀਰੋ, ਜਿਹੜੀ ਵੀ ਕੋਈ ਤੁਸੀਂ ਬਾਇਓਫੈਂਥਰੀਨ ਜਾਂ ਪੈਰਾਮੈਂਥਰੀਨ ਜਾਂ ਕੋਈ ਵੀ ਲੈਂਬੜਾ ਜਾਂ ਕੋਈ ਵੀ ਤੁਸੀਂ ਕੀੜੇ ਵਾਲੀ ਸਪਰੇਅ ਪਾਉਂਦੇ ਹੋ, ਸੌਂਕ ਵਾਲੀ, ਕੋਈ ਵੀ ਪੈਰਾਮੈਂਥਰੀਨ, ਆਪਣੇ ਬਾਇਓਫੈਂਥਰੀਨ, ਕਲੋਰੋ ਜਾਂ ਕੋਈ ਵੀ ਤੁਸੀਂ ਸੈਪਰ ਵਗੈਰਾ, ਉਹ ਤੁਸੀਂ ਛਿੱਟੇ ਨਾਲ ਪਾਓ। ਜਿਵੇਂ ਯੂਰੀਆ 'ਚ ਮਿਲਾ ਕੇ, ਰੇਤੇ 'ਚ ਮਿਲਾ ਕੇ ਛਿੱਟਾ ਦਿਓ, ਉਹ ਦਵਾਈ ਦੁੱਗਣਾ ਕੰਮ ਕਰੂਗੀ। ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਕਰਿਓ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।